ਸਟਾਰਟ ਕਰ।
ਤੈਨੂੰ ਕਿੰਨੇ ਕਿੰਨੇ ਸੌ ਖੁਸ਼ ਜੇ? ਹਾਂ, ਪੂਰੀਆਂ ਕਰਾਂਗੇ ਨਹੀਂ ਬਣਾਵੇ। ਹਾਲ ਵੀਰ ਜੀ, ਸਵਾਗਤ ਆ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਅੱਜ ਖੜੇ ਆ,
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਆਪਾਂ ਖੜੇ ਆ ਜੀ ਅੰਮ੍ਰਿਤਸਰ ਬਠਿੰਡਾ ਅੰਮ੍ਰਿਤਸਰ ਰੋਡ, ਗੰਗਾ ਨਗਰ ਰੋਡ ਜਿਹੜਾ ਨਵਾਂ ਬਣਿਆ, ਉੱਥੇ ਖੜੇ ਆਪਾਂ। ਕੰਬਾਈਨਾਂ ਪਹਿਲਾਂ ਸੈਨ ਲਿਆਂਦੀ ਆ, ਸੈਨ ਤੋਂ ਬਾਅਦ ਕੱਢੀ ਆ ਆਪਾਂ Dashmesh. Dashmesh ਵੀ ਇੱਥੇ ਰਸਤੇ 'ਚ ਆ ਰਹੀ ਆ ਤੇ ਆਪਾਂ ਇੱਥੇ ਰੋਡ ਦੇ ਉੱਪਰ ਖੜੇ ਆ ਜੀ, ਪਿੱਛੇ ਕੰਬਾਈਨਾਂ ਆ ਰਹੀਆਂ ਤੇ ਬਾਕੀ ਨਾਲ ਸੀ। ਬਾਈ ਜੀ, ਇਹਦੇ ਦੱਸੋ ਵੀ ਕੰਬਾਈਨਾਂ ਆਪਣੀਆਂ ਦੋਨੇ ਵਧੀਆ ਨੇ ਕਿ Dashmesh ਕਿੱਦਾਂ ਲੱਗੀ ਆ ਤੁਹਾਨੂੰ?
ਵਧੀਆ ਸੋਹਣੀ ਦੋਵੇਂ ਕੰਬਾਈਨਾਂ ਯਾਰ, ਦੋਵੇਂ ਸੋਹਣੀਆਂ, ਬਹੁਤ ਵਧੀਆ ਕੰਬਾਈਨ ਆ, ਬਹੁਤ ਵਧੀਆ ਕੰਬਾਈਨ।
ਦੋਵੇਂ ਵਧੀਆ ਨੇ। Dashmesh ਕਿੱਦਾਂ ਲੱਗੀ ਤੁਹਾਨੂੰ? ਚਲਦੀ ਬਹੁਤ ਵਧੀਆ ਆਂਦੇ ਨੇ। ਬਾਕੀ ਆਪਾਂ ਤਾਂ ਨਹੀਂ ਅਜੇ ਤੱਕ ਚਲਾਈ, ਬਾਕੀ ਵਾਹਿਗੁਰੂ ਦੇ ਹੱਥ ਜੋ, ਹਾਂ, ਜੋ ਕਰੂਗਾ ਠੀਕ ਹੀ ਕਰੂਗਾ।
ਦੇਖਦੇ ਆ ਚਲਾ ਕੇ ਨਾ। ਹੂੰ
ਤੇ ਸਾਹਮਣੇ ਬੱਸ ਬੱਸ ਆ ਰਹੀ ਸਰਕਾਰੀ।
ਪਾਣੀ
ਕਿੱਲਾ ਭੁੱਖ ਕਿੰਨੀ ਕੁ ਲੱਗੀ ਹੈ ਤੈਨੂੰ?
ਭੁੱਖ ਬੜੀ ਲੱਗੀ ਭਰਾ।
ਬਹੁਤ ਲੱਗੀ ਹੋਈ ਹੈ। ਤੇ ਜਿਹੜੇ ਤਿੰਨ ਤਿੰਨ ਨਾਨ ਖਾਦੇ ਉਹ ਕਿੰਨੇ ਖਾਦੇ ਜੀ?
ਕਿਹੜੇ ਤਿੰਨ ਦਿਨ ਖਵਾਏ ਸਨ ਸਵੇਰੇ? ਕਿਹੜੇ ਵੇਲੇ ਖਵਾਏ? ਤੇਰੇ ਕੋਲ ਤੇਰੇ ਕੋਲ ਵੀਡੀਓ ਹੈਗੀ, ਦੱਸ ਪਹਿਲਾਂ।
ਆਪਾਂ ਤਿੰਨ ਤਿੰਨ ਖਾਦੇ ਹੈਗੀ ਹੈ।
ਚੱਲ ਪਾ ਕੇ ਖਾਈ ਜੇ ਤਿੰਨ।
ਅੱਛਾ, ਬਾਕੀ ਇਹਨਾਂ ਨੇ ਖਾਧਿਆ ਬਾਈ, ਫਿਰ ਦੁਬਾਰਾ ਭੁੱਖ ਲੱਗੀ। ਕੋਈ ਗੱਲ ਨਹੀਂ, ਦਿਨ ਬਹੁਤ ਵੱਡੇ ਆ, ਭੁੱਖ ਤਾਂ ਲੱਗਦੀ ਰਹਿੰਦੀ ਹੈ। ਚਲੋ ਖਾਣ ਪੀਣ ਪਿੱਛੇ ਨਹੀਂ ਆਪਾਂ ਹਟਦੇ, ਜਿੱਥੇ ਆਪਾਂ ਪੰਦਰਾਂ ਲੱਖ ਰੁਪਈਆ ਲਾ ਦਿੱਤੇ, ਦੋ ਚਾਰ ਸੌ ਨਾਲ ਹੋਰ ਆਪਣਾ ਕੋਈ ਫਰਕ ਨਹੀਂ ਪੈਣ ਲੱਗਾ। ਤੇ ਗਰਮੀ ਬਹੁਤ ਹੈ ਜੀ, ਅਸੀਂ ਪਿੱਛੇ ਕੰਬਾਈਨਾਂ ਦੀ ਵੇਟ ਕਰ ਰਹੇ ਹਾਂ। ਆ ਰਹੇ ਜੀ ਸਾਹਮਣੇ ਕੰਬਾਈਨਾਂ ਆ ਗਈਆਂ ਆਪਣੀਆਂ ਉਹ ਸਾਹਮਣੇ। ਆਪਾਂ ਦੋਨੋਂ ਅੱਜ ਇਕੱਠੀਆਂ ਤੋਰੀਆਂ, Dashmesh ਵੀ ਤੇ ਇੱਕ ਨਾਭਾ ਮਾਰਕਾ ਜੀ। ਬਾਕੀ ਤਕਰੀਬਨ ਪਹੁੰਚ ਜਾਂਗੇ, ਵਾਹਿਗੁਰੂ ਦੀ ਕਿਰਪਾ ਨਾਲ ਆਪਾਂ ਪਹੁੰਚ ਜਾਂਗੇ ਸ਼ਾਮਾਂ ਨੂੰ ਸੱਤ ਕੁ ਵਜੇ ਦੇ ਲਗਭਗ ਪਹੁੰਚ ਜਾਂਗੇ। ਥੋੜ੍ਹੇ ਜਿਹੀ ਆਪਣੇ ਜਿਹੜੀ Dashmesh ਆ ਥੋੜ੍ਹੀ ਜਿਹੀ ਘੱਟ ਪਾਈ ਦੀ ਆ, ਕਿਉਂਕਿ ਇਹਦੀ ਪੁਲੀ ਉਹੀ ਪਾਈ ਹੋਈ ਆ, ਥੋੜ੍ਹਾ ਜਿਹਾ ਫਰਕ ਆਉਂਦਾ ਭੱਜਣ 'ਚ, ਥੋੜ੍ਹਾ ਜਿਹਾ ਹੌਲੀ ਰਹਿ ਕੇ ਆ ਰਿਹਾ। ਅਗਾਂਹ ਚੱਲੋ ਯਾਰ, ਉਹ ਪੁਲ ਹੀ ਲੈਣੀ ਹੈ।
ਮਸ਼ੀਨ ਤਾਂ ਆਪਣੀ ਪਿੱਛੇ ਵਾਲੀ ਵਧੀਆ ਹੈ ਹਨਾ।
ਫਿਰ ਉਹ ਰੰਗ ਰੰਗ ਬਹੁਤ ਵਧੀਆ।
ਇਹ ਨਾਲ ਦੇ ਟਾਇਰ ਹੀ ਹੁੰਦੇ ਸਾਰੇ, ਬਾਹਰ ਨਹੀਂ ਮਸ਼ੀਨ ਚੱਲੀ ਆ Dashmesh, ਚੱਲੀ ਲੋਕਲ ਹੀ ਹੈ। ਤੇ ਚੱਲੀ ਉਹ ਵੀ ਲੋਕਲ ਹੀ ਹੈ, ਬਾਹਰ ਉਹ ਵੀ ਨਹੀਂ ਗਈ, ਬਾਹਰ ਆ ਵੀ ਨਹੀਂ ਗਈ ਆਪਣੀ। ਮਸ਼ੀਨ ਤਾਂ ਵੀ ਸਾਫ਼ ਹੈ ਬਾਡੀ ਲੈਣ ਦੀ ਹਨਾ।
ਰੰਗ ਰੰਗ ਮੰਗਦੀ।
ਹਾਂ, ਪਰ ਰੰਗ ਮਾੜਾ ਮੋਟਾ ਮੰਗਦੀ ਆ, ਮਸ਼ੀਨ ਚੰਗੀ ਆ। ਤੇ ਬਾਈ ਜੀ ਆਪਣਾ ਜੋੜਾ ਬਣਿਆ ਜੀ ਇਹ ਤਕਰੀਬਨ ਪੰਦਰਾਂ ਦੇ ਆਸ-ਪਾਸ ਬਣਿਆ। ਬਾਕੀ ਆਪਾਂ ਘਰੇ ਚੱਲ ਕੇ ਹਿਸਾਬ ਤੋਂ ਲਾਵਾਂਗੇ ਕਿੰਨੇ ਪੈਸੇ ਖਰਚਾ ਆ ਗਿਆ ਇਹਨਾਂ ਦਾ। ਆਪਾਂ ਇੱਥੋਂ ਮੁੜਨਾ, ਇੱਥੋਂ ਸਿੱਧਾ ਲਗਾ ਫਰੀਦਕੋਟ ਹਨਾ। ਇੱਕ ਤਾਂ ਉਹਨਾਂ ਨੂੰ ਦੱਸਣਾ ਹੀ ਪੈਂਦਾ ਕਿੱਧਰੋਂ ਕਿੱਧਰ ਨੂੰ ਮੁੜਨਾ, ਕਿੱਧਰੋਂ ਕਿੱਧਰ ਨੂੰ ਮੁੜਨਾ।
ਉਹਨੇ ਆਣ ਮੱਤ ਵਿੱਚ ਨਾ।
ਹੂੰ ਉਹ ਪੌਣੇ ਹੀ ਲੈਣੀ ਹੈ। ਮਸ਼ੀਨ ਤਾਂ ਆਪਣੀ ਪਿੱਛੇ ਵਾਲੀ ਵਧੀਆ ਹੈ ਹਨਾ।
ਫਿਰ ਉਹ ਰੰਗ ਰੰਗ ਬਹੁਤ ਵਧੀਆ।
ਇਹ ਨਾਲ ਦੇ ਟਾਇਰ ਹੀ ਹੁੰਦੇ ਸਾਰੇ, ਬਾਹਰ ਨਹੀਂ ਮਸ਼ੀਨ ਚੱਲੀ ਆ Dashmesh, ਚੱਲੀ ਲੋਕਲ ਹੀ ਹੈ। ਤੇ ਚੱਲੀ ਉਹ ਵੀ ਲੋਕਲ ਹੀ ਹੈ, ਬਾਹਰ ਉਹ ਵੀ ਨਹੀਂ ਗਈ, ਬਾਹਰ ਆ ਵੀ ਨਹੀਂ ਗਈ ਆਪਣੀ। ਕੀ ਆ ਨਾ
ਵੀਡੀਓ ਵਾਲਾ ਮਸਲਾ ਬਾਅਦ ਚ ਬਣਾ ਕੇ ਹੋਣੇ ਹੀ ਨਾਲੇ।
ਰੋਡ ਰੋਡ ਤੇ ਪਾਈ ਦਿੰਦਾ।
ਕਿਵੇਂ?
ਲੋਕਾਂ ਰੋਡ ਤੇ ਪਾਈ ਦਿੰਦਾ।
ਕੰਮ ਹੀ ਹੁਣ ਜਿੱਥੇ ਆ ਰੋਡ ਤੇ ਉੱਥੇ ਪਾਣਾ, ਆਪਾਂ ਨੂੰ ਘਰੇ ਵੀ ਤਾਂ ਪਾਉਣੇ ਪੈਣੇ ਸੀ।
ਚਾਹ ਵੀ ਆ ਗਈ ਚਲੋ।
ਹੈ ਬਰਨਾਲਾ, ਜਿਵੇਂ ਹੁਣ ਆਪਣਾ ਚਲੋ ਇੱਥੇ ਕੰਮ ਹੋ ਗਿਆ, ਜੇਕਰ ਆਪਣਾ ਇੱਥੇ ਨਾ ਅੰਦਰ ਉੱਥੇ ਵੀ ਤਾਂ ਪਾਉਣੇ ਪੈਣੇ ਸੀ ਜਾ ਕੇ। ਇਹਨਾਂ ਦੇ ਗੈਸ ਛੁੱਟ ਗਈ, ਧੁੱਪ ਕੋਈ ਨਹੀਂ ਗਈ ਉੱਥੇ, ਧੁੱਪ 'ਚ ਪਾਉਣੇ ਪੈਣੇ ਸੀ।
ਹਾਂਜੀ ਹਾਂਜੀ। ਆ ਚਾਹ ਫੜੀ।
ਤੇ ਬਰਨਾਲਾ ਵਿੱਚ ਪਿਸਟਨ ਛਿੰਝੇ ਨਵੇਂ ਪਾਤੇ ਆ।
ਆ ਚਾਹ ਫੜ।
ਹਾਂਜੀ।
ਸਲੀਵਾਂ ਵੀ ਨਵੀਆਂ ਹੋ ਗਈਆਂ। ਬਾਕੀ ਟੁਕੜੇ ਟੁਕੜੇ ਵਗੈਰਾ ਕਿਵੇਂ ਨਿਕਲਿਆ?
ਸਹੀ ਹੈ।
ਸਹੀ ਨੇ।
ਆ ਪੂਰਾ ਗਲਾਸ ਇੱਕ ਕਾੜਾ ਇੱਕ ਹੀ।
ਤੇ ਇੱਕ ਆਪਾਂ ਹੈੱਡ ਬਦਲਿਆ।
ਆ ਦੋ ਕਾੜ ਦੇ ਦੋ ਹੀ ਫੜਾ ਸਿੰਧੂ।
ਹੈ ਬਰਨਾਲਾ, ਪਹਿਲੇ ਸਤਿ ਸ਼੍ਰੀ ਅਕਾਲ ਬੁਲਾਈ, ਸਤਿ ਸ਼੍ਰੀ ਅਕਾਲ ਬੁਲਾ।
ਮੂੰਹ ਮੂੰਹ ਹੀ ਕੀਤੀ ਇਹ ਕਾਕੀ ਦਿੱਤੀ।
ਤੇ ਇਹ ਆਪਾਂ ਜਿੱਦਾਂ ਹੁਣ ਰਾਤ ਆ ਪਾਏ ਵੀ ਰਾਤ ਲੈ ਜਾਂਗੇ, ਉਹ ਕੰਮ ਤਾਂ ਧੱਕਾ ਹੀ ਹਨਾ, ਚਲੀ ਤੇ ਜਾਣੀ ਸੀ ਮਸ਼ੀਨ, ਬਾਕੀ ਧੱਕੇ ਵਾਲਾ ਹੀ ਕੰਮ। ਚਾਹ ਆ ਗਈ ਵੀ ਬੰਦੇ ਬਹੁਤ ਵਧੀਆ ਨੇ ਇੱਥੇ ਏਰੀਏ ਦੇ। ਕਿਹੜਾ ਪਿੰਡ ਇਹ ਤੈਨੂੰ ਪਤਾ ਹੋਊਗਾ ਸ਼ਾਇਦ, ਤੈਨੂੰ ਪਤਾ ਹੋਣਾ।
ਇਹ ਆ ਜੀ ਸਾਨੂੰ ਪਿੰਡ ਦਾ ਪਤਾ ਨਹੀਂਗਾ, ਇੱਥੇ ਸਾਹਮਣੇ ਪਿੰਡ ਆ, ਉਹ ਇੱਧਰ ਖੜਾ ਰੋਡ ਆ, ਇਹ ਨਹੀਂ ਪਤਾ ਵੀ ਕਿਹੜਾ ਪਿੰਡ ਹੈ। ਤੇ ਆਪਾਂ ਨੇ ਇੱਥੇ ਬਹੁਤ ਸੇਵਾ ਕੀਤੀ ਵਿਚਾਰਿਆਂ ਨੇ, ਚਾਹ ਚੂਹ ਪਿਲਾਈ ਆ ਕੱਲ੍ਹ ਵੀ। ਤੇ ਗੋਰੀ ਪੁੱਛੇ ਕੋਲ ਰਾਤ ਤੂੰ ਇੱਥੇ ਸੀ ਨਾ, ਮੀਂਹ ਮੂੰਹ ਬਾ ਕਿਵੇਂ ਸੀ?
ਮੈਂ ਇੱਥੇ ਹੀ।
ਕਿਵੇਂ ਆਪਾਂ ਕਿਹੜੇ ਰੋਡ ਤੇ ਖੜੇ ਆ?
ਨਹੀਂ ਨਹੀਂ, ਮੈਂ ਤਸੱਲੀਆਂ ਕਰਾਈਆਂ ਤੇ ਫਿਰੋਜ਼ਪੁਰ ਤੋਂ।
ਫਿਰੋਜ਼ਪੁਰ ਮੋ- ਲੁਧਿਆਣਾ ਰੋਡ ਆ। ਪਿੰਡ ਵਾਲੇ ਬੰਦੇ ਰਾਹਾਂ ਵੇਂਦੇ ਪਏ, ਹੁਣ ਆਉਂਦੇ ਹੁਣ ਆਉਂਦੇ।
ਜੰਮੂ ਤੁਰਿਆ ਨਾ, ਜੰਮੂ ਤੁਰੇ,
ਹਾਂ, ਜੰਮੂ ਤੋਂ? ਜੰਮੂ ਕਿੰਨੇ ਕੋਈ ਉੱਥੇ?
ਜੰਮੂ ਬਹੁਤ ਸੀ।
ਬਾਕੀ ਹੁਣ ਇਹ ਇੰਜਨ ਹੋ ਗਿਆ ਤਾਂ ਨਜ਼ਾਰੇ ਵੀ ਤਾਂ ਲਓਗੇ, ਠੀਕ ਹੈ ਕਿ ਨਹੀਂ? ਅਗਰ ਰੋਡ ਦੇ ਨਾਲ ਪੱਕਾ ਥਾਂ, ਉੱਥੇ ਘਰੇ ਕੱਚਾ ਸੀ ਉੱਥੇ।
ਨਾ ਗੇਟ ਖੁੱਲੇ ਜਾਂਦਾ ਬਾਈ, ਗੇਟ ਕਰਾ ਦੇ ਬਾਈ।
ਚਾਹ ਨਹੀਂ ਪੀਣੀ?
ਮਾਮੂ ਹੈ।
ਬਾਅਦ ਚ
ਭੁੱਖ ਲੱਗ ਗਈ
ਥੱਲੇ
ਪੂਰੀ ਪਈ ਹੈ ਬਾਈ।
ਪੂਰੀ?
ਤਲ ਖਾਵਾਂਗੇ, ਥੱਲੇ ਖਾਵਾਂਗੇ।
ਲੱਗੀ ਕਿ ਮਾੜੀ? ਥੱਲੇ ਨਹੀਂ, ਉੱਤੇ।
ਬਾਈ ਇੱਥੇ ਇੱਥੇ ਆਏ।
ਸਤਿ ਸ੍ਰੀ ਅਕਾਲ ਵੀਰ ਜੀ, ਸਵਾਗਤ ਆ ਜੀ ਤੁਹਾਡਾ ਆਪਣੇ ਨਵੇਂ ਬਲੌਗ 'ਚ। ਤੇ ਆਪਾਂ ਜੀ ਆਪਾਂ ਜੀ ਤੁਹਾਨੂੰ ਦੱਸਣ ਲੱਗੇ ਸੀ ਕਿ ਆਪਾਂ ਕੱਲ੍ਹ ਮਸ਼ੀਨਾਂ ਤੋਰੀਆਂ ਸੀ ਜੀਰੇ ਤੋਂ, ਤੇ ਆਪਣੇ Dashmesh ਕੰਬਾਈਨ ਦਾ ਥੋੜ੍ਹਾ ਜਿਹਾ ਇੰਜਣ 'ਚ ਫਾਲਟ ਹੈਗਾ ਸੀ। ਆਪਾਂ ਨੂੰ ਪਤਾ ਤਾਂ ਹੈਗਾ ਸੀ ਇਹਦੇ ਬਾਰੇ ਵੈਸੇ ਵੀ ਇੰਜਣ 'ਚ ਫਾਲਟ ਹੈਗਾ। ਤੇ ਬਾਕੀ
ਇੰਜਣ ਵਾਲਾ ਹਜ਼ਾਰ ਲਾ ਦੇ, ਲੱਖ ਦਾ ਲਾ ਦੇ।
ਆਪਾਂ ਫਿਰ ਚੱਲ ਘਰੇ ਪਹੁੰਚ ਗਏ, ਘਰੇ ਚੱਲ ਕੇ ਕਰਾਂਗੇ। ਤੇ ਘਰੇ ਵਾਲੇ ਨੇ ਆਪਾਂ ਨੂੰ ਰਸਤੇ 'ਚ ਹੀ ਕਰਨਾ ਪੈ ਗਿਆ। ਕੋਈ ਗੱਲ, ਆਪਾਂ ਸਮਾਨ ਨਵਾਂ ਹੀ ਪਾਤਾ, ਇੱਕ ਦਿਨ ਹੀ ਖਰਾਬ ਹੋਇਆ, ਕੋਈ ਚੱਕਰ ਨਹੀਂ। ਉਹ ਬਣਾ ਲਏ ਆਪਾਂ ਸਮਾਨ ਫਿਰ ਜਿਹੜਾ ਫਾਲਤੂ ਮੋੜਾਂਗੇ।
ਹਾਂਜੀ ਹਾਂਜੀ,
ਇਹ ਚਾਹ ਫੜਾ।
ਤੂੰ ਮੋੜਾਂਗੇ ਜੀ, ਮੋੜਾਂਗੇ ਜੀ।
ਹੈਂ, ਕੀ ਕੀ ਆਪਣਾ ਬਚਾ ਬਚ ਗਿਆ ਸਮਾਨ?
ਮੇਨ ਬਿੰਗਰ
ਮੇਨ ਵਿਗਨ, ਹੋਰ ਵਾਲ,
ਵਾਲ ਗੇਟਾਂ। ਹਾਂ ਹੂੰ
ਗੈਡਾ ਗੁੱਡਾ ਵੀ ਹੋਰ ਇਸ ਤੋਂ ਇਲਾਵਾ।
ਅੱਜ ਬੱਚਾ ਦੀ ਕਨੂੰ ਮਿਲਣੀ
ਵਾਲ ਬਸ ਇਹੀ ਬਚੇ।
ਤੇ ਆਹ ਜਿਹੜਾ ਤੇਰੇ ਚੇਲਾ ਸਾਹਿਬ ਨੇ, ਸਤਿ ਸ਼੍ਰੀ ਅਕਾਲ ਬੁਲਾ ਪਹਿਲੋਂ।
ਸਤਿ ਸ਼੍ਰੀ ਅਕਾਲ।
ਇਹ ਛੋਟਾ ਹੈ ਵੱਡਾ ਤੇਥੋਂ ਕੰਮ ਦੇ ਵਿੱਚ ਹੈ?
ਬਰਾਬਰ ਹੀ।
ਹਾਂ, ਬੋਲਦੇ ਹੀ ਸੰਗ ਸੰਗ ਜਿਵੇਂ ਖਰੇ ਕੁਝ ਖਾਧਾ ਹੀ ਨਹੀਂ ਹੁੰਦਾ ਨਾ ਸਵੇਰ ਦਾ।
ਆ ਚਾਹ ਪੀ ਲਈਏ।
ਪੰਦਰਾਂ ਪੰਦਰਾਂ ਤੁਸੀਂ ਰੋਟੀਆਂ ਮਰੋੜ ਗਏ ਜੀ।
ਤੂੰ ਖਵਾਣਾ ਚਾਹ ਕਿਹੜੇ ਵੇਲੇ?
ਤੇ ਹੋਰ ਪਾਣੀ ਦੇ ਵਿੱਚ ਇੰਨਾ ਨਾ ਪਾਣੀ ਗੋਡੇ ਗੋਡੇ ਲੰਘਦਾ ਸੀ ਤੇ ਵਿੱਚ ਥੱਲੇ ਰੋਟੀ ਰੱਖੀ ਰੱਖੀ ਨਾ, ਪਰ ਰੋਟੀ ਦੇ ਵੈਸੇ ਤਾਂ ਹੱਥਾਂ 'ਚ ਹੀ ਸੀ। ਤੈਨੂੰ ਕਿੱਦਾਂ ਦਾ ਮਹਿਸੂਸ ਹੁੰਦਾ ਇੰਨੀ ਵਾਰ ਕੰਮ ਕਰਨ ਦਾ ਆਣ ਕੇ?
ਮੈਂ ਬਿਆਸ ਚਲਾ ਜਾਣਾ ਦੇ ਗਿਣ ਕੇ।
ਬਿਆਸ ਚੱਲਿਆ ਸੀ ਸਵੇਰੇ, ਮਾਂ ਦੀ ਕਿਸਮਤ 'ਚ ਨਹੀਂ ਹੈਗਾ ਸੀ ਅੱਜ ਬਿਆਸ ਜਾਣਾ।
ਚਾਹ ਕਿੰਨੀ ਕਿੰਨੀ ਆਵੇ?
ਅੱਛਾ ਫੜਾ ਦੇ ਨੂੰ ਨਾਟ ਵੀ
ਇਹ ਘੰਟੇ ਬੜਾ ਗਲਤ ਲੱਗਾ,
ਆ ਨਾਟ ਬਤਾ
ਪਰਲੇ ਪਾਸੇ ਨਹੀਂ ਚੱਲਦੇ।
ਉਹ ਯਾਰ ਰਿੰਗ ਟੁੱਟ ਜਾਵੇ, ਇਹ ਰਿੰਗ ਟੁੱਟ ਜੂ।
ਹਾਂ, ਉਧਰੋਂ ਪਾ ਲਿਆ ਔਖੇ ਸੌਖੇ ਹੋ ਗਏ। ਇਹ ਕੋ ਥੱਲੇ ਬਣਾਇਆ ਕੰਪਨੀ ਨੇ? ਹਾਏ, ਇਹ ਕੋ ਥੱਲੇ ਬਣਾਇਆ,
ਇਹ ਜਿਵੇਂ ਆ ਰੰਗ ਹੋ ਗਿਆ, ਕੰਪਰੈਸ਼ਰ ਰਿੰਗ ਹੋ ਗਿਆ।
ਦੂਜਿਆਂ ਨੇ ਕੋਈ ਨਹੀਂ ਬਣਾਏ ਨੇ?
ਇਹਦੀ ਇਹਦੀ ਲੈਸ ਜ਼ਿਆਦਾ ਘੱਟ ਹੁੰਦੀ ਨਾ, ਇਹਦੀ ਲੈਸ ਜ਼ਿਆਦਾ ਹੁੰਦੀ ਹੈ ਮੇਨ ਦੀ।
ਹੈਂ,
ਇਹ ਮਗਲੈਲ ਹੀ ਖਾਂਦਾ ਇਹ।
ਦੂਜਾ ਮੰਗਲੈਲ ਕਢਾ ਜਾਂਦਾ।
ਉਹ ਤਿੰਨ ਤਿੰਨ ਰਿੰਗਾਂ ਦਾ ਮਗਲੈਲ।
ਤੇ ਇਹ ਪੁਰਾਣੇ ਇੰਜਣ ਨੇ, ਇਹ ਪੁਰਾਣੇ ਬੰਦੇ ਦੀ ਕਾਰਡ ਕੱਢੀ ਤੇ ਉਹ ਬਾਅਦ ਚ ਬਣੇ ਨੇ, ਤੇ ਉਹ ਕੀ ਕਾਰਨ ਉਹੀ ਬੰਦੇ ਨੇ ਬਣਾਉਣਾ। ਇੱਧਰ ਲਗਾਣਾ
ਇਹਦੇ ਉੱਤੇ ਨਾ ਚੜੋ ਆਏ।
ਹੈ।
ਹਾਂ,
ਇਹ ਤਾਂ ਇੰਜਨ ਪੁਰਾਣਾ ਹੈ, ਬੜਾ ਪੁਰਾਣਾ ਹੈ।
ਤੇਲ ਤੇਲ ਘੱਟ ਖਾਵੇ ਬੋਲੇ ਬੰਦਾ ਕਾਬਲ।
ਤੇ ਜਿਹੜੇ ਦੁਬਾਰਾ ਇੰਜਨ ਬਣਾ ਉਹਨਾਂ ਦਾ ਹਿਸਾਬ ਇਹ ਲਾਇਆ ਹੋਣਾ ਵੀ ਇਹਦਾ ਕੰਪਨੀਆਂ ਬਣਾਉਂਦੀਆਂ ਨੇ ਹਨਾ। ਨਵਾਂ ਬੰਦਾ ਉਹਦੇ ਨਾਲ ਦੀ ਤਕਨੀਕ ਆ ਵੱਖਰੀ ਕੱਢਣੀ ਉਹਨਾਂ ਹਨਾ, ਵੀ ਐਂ ਬਣਾਉਣਾ ਇਹਨੂੰ। ਪਹਿਲਾਂ ਦੂਜੇ ਪਾਸੇ ਪਾਉਂਦਾ, ਫਿਰ ਦੂਜੇ ਪਾਸੇ ਪਾਉਂਦਾ, ਭਲੇਖੇ ਭਲੇਖੇ ਕਰਾਉਂਦਾ, ਕੀ ਕਰਦਾ। ਥੱਲੇ ਬੰਦਾ ਹੈਗਾ ਨੂੰ ਪੁੱਛੀ, ਆਵਾਜ਼ ਤਾਂ ਮਾਰੇ ਕਰੀ ਹੈਗਾ।
ਹੂੰ,
ਇਹ ਬਣਾ ਲਾ, ਉੱਤੋਂ ਕਿਉਂ ਚਿੱਟੇ ਹੁੰਦੇ ਨੇ, ਥੱਲੋਂ ਕਾਲੇ ਹੁੰਦੇ ਨੇ? ਇਹਦਾ ਹੀ ਕਾਰਨ ਹੁੰਦਾ।
ਕਿਵੇਂ?
ਉੱਤੋਂ ਕਾਲੇ ਹੁੰਦੇ, ਥੱਲੋਂ ਚਿੱਟੇ ਹੁੰਦੇ, ਇਹ ਕਾਰਨ ਹੁੰਦਾ।
ਇਹ ਆ ਚੀਜ਼ ਮਗਲੈਣ ਨਹੀਂ ਖਾਣੇ ਦੀ ਨਾ,
ਕਿਹੜੀ?
ਆ ਜਿਹੜੀ ਆ ਹੁੰਦੀ ਹੈ।
ਉੱਤੋਂ ਸਿਲਵਰ ਦਾ ਹੁੰਦਾ ਇਹ,
ਹੂੰ, ਸਾਰੇ ਨੂੰ ਸਿਲਵਰ ਹੁੰਦਾ, ਇਹ ਪਾ ਦੇ ਇਹ ਦਿੱਤੀ ਹੁੰਦੀ ਮਗਲੈਣ ਖਾਣ ਤੋਂ।
ਥੱਲੇ ਕਪਾਲਸ ਪਾਈ ਹੁੰਦੀ ਹੈ। ਇਹ ਸਾਰੇ ਮਿਸਤਰੀ ਐਵੇਂ ਪਾਉਂਦੇ ਨੇ ਰਿੰਗ, ਥੱਲੇ ਵੀ ਉਤਲੇ ਕੇ ਲਾਗਾ ਆਪੋ ਦਾ ਹਿਸਾਬ ਕਿਤਾਬ ਹੁੰਦਾ ਹੈ। ਹੈਂ?
ਪੈਂਦੀ ਹੈ ਮੈਨੂੰ।
ਨਹੀਂ, ਜਿਵੇਂ ਥੱਲਾ ਵੱਖਰਾ ਰਿੰਗ ਏ, ਉਹ ਪਹਿਲਾਂ ਵੱਖਰਾ ਹੀ ਪੈਂਦਾ।
ਉਹ ਪੈਣੇ ਆ। ਹਾਂ, ਉਹ ਪਹਿਲਾਂ ਵੱਖਰਾ ਪੈਂਦਾ।
ਇਹ ਕਈਆਂ ਕੋਲ ਸਲੀਬ ਜੀ ਬਣੀ ਹੁੰਦੀ ਹੈ, ਉਹ ਨਹੀਂ ਠੀਕ ਕੰਮ।
ਉਹ ਰਿੰਗ ਕਲੰਪ ਹੀ ਹੁੰਦਾ ਸਪਨਾ ਦਾ ਵੱਡਾ।
ਇੱਕ ਸਰੀਬ ਜੀ ਬਣੀ ਹੁੰਦੀ, ਉੱਤੇ ਠੋਕ ਦੇਣ ਬਾਹਰ ਰੱਖ ਕੇ, ਉਹ ਵੀ ਚੀਜ਼ ਠੀਕ ਹੈ।
ਹਾਂ, ਉਹ ਉਹ ਵੀ ਉਹ ਵੀ ਉਹ ਵੀ ਵਧੀਆ। ਉਹ ਬਣਾਉਣੀ, ਟੇਪਰ ਬਣਾਉਣੀ ਪੈਂਦੀ ਹੈ। ਐ ਰੱਖ ਕੇ ਨਾ ਤੇ ਟੇਪਰ ਬਣੀ ਦਾ ਪਾਈ ਆ ਥੱਲੇ।
ਅੱਛਾ, ਹਾਂ, ਥੱਲੋਂ ਖੁੱਲੀ ਹੁੰਦੀ ਹੈ ਨਾ।
ਹੂੰ
ਰਿੰਗ ਫਿਰ ਵਿੱਚ ਘੁੰਮਦੇ ਨਹੀਂ ਹੈ ਨਾ, ਉੱਥੇ ਜਿੱਥੇ ਪੈ ਗਏ ਉੱਥੇ ਚੱਲਣੇ ਹੈ ਨਾ।
ਹੂੰ,
ਉਹਨਾਂ ਦੇ ਮੂੰਹ ਇਕੱਠੇ ਹੋ ਜਾਂਦੇ ਫਿਰ ਮੁੰਗਲਾਂ ਇਕੱਠੇ।
ਐਂ ਤਾਂ ਮੂੰਹ ਬੰਦ ਇੱਕ ਹੋ ਹੀ ਜਾਂਦੇ ਨੇ ਅਸਲੋਂ ਹੀ, ਵੀ ਇੱਕੜ ਉੱਕੜ ਤਾਂ ਹੀ ਪਾਉਂਦੇ ਨੇ ਵੀ ਉਧਰ ਫਿਰ ਮੂੰਹ ਵੱਖਰਾ ਵੱਖਰਾ ਰਹੇਗਾ ਹਨਾ ਬਣਾ ਲਾ। ਬਾਕੀ ਇਹਦਾ ਵੀ ਪਾਉਣ ਦਾ ਤਰੀਕਾ ਹੁੰਦਾ, ਇਹ ਨਹੀਂਗਾ ਵੀ ਆਪਾਂ ਉਹਨਾਂ ਇੱਕੜ ਉੱਕੜ ਪਾਣੇ ਨੇ। ਇਹਦਾ ਵੀ ਕੋਈ ਇੱਕ ਮੂੰਹ ਉਧਰ ਨੂੰ ਕਰਨਾ, ਇੱਕ ਇੱਧਰ ਨੂੰ, ਫਿਰ ਇੱਕ ਉਧਰ ਨੂੰ, ਥੱਲੇ ਤੋਂ ਉਧਰ ਨੂੰ ਕੀਤਾ, ਦੂਜੇ ਤੋਂ ਉਧਰ ਨੂੰ ਕੀਤਾ।
ਹੂੰ ਇਹ ਕਦੋਂ ਮੰਗਾ ਖਾਵਾਂ।
ਹਾਂ, ਕਿਵੇਂ?
ਜਿਹੜਾ ਐਡ ਦਾ ਮੂੰਹ ਇਹਨੇ ਇੱਧਰ ਹੀ ਹੋਣਾ, ਉੱਧਰ ਹੋਣਾ ਹੀ ਨਹੀਂ।
ਅੱਛਾ
ਹਾਂ, ਉੱਧਰ ਕਰੇਗਾ ਤਾਂ ਇਹਨੇ ਸਾਹ ਬੰਦ ਹੀ ਨਹੀਂ ਹੋਣਾ ਇੰਜਨ।
ਅੱਛਾ, ਉੱਤੇ ਕਿੱਧਰ ਬਹਿ ਗਿਆ?
ਇਹ ਕੋਲ ਬੈਠਾ।
ਪੁੱਛ ਹੁਣ ਥੱਲੇ ਹੈਗਾ ਕੋਈ ਨਹੀਂ ਬੰਦਾ?
ਯਾਰ ਇਹ ਥੱਲੇ ਹੀ ਬੈਠਾ ਯਾਰ ਓਏ।
ਬੋਲਦਾ ਬੋਲਦਾ ਤਾਂ ਹੈ ਨਹੀਂ,
ਆਵੇ ਜੀ।
ਬੋਲਿਆ ਹੀ ਹੋਣਾ ਹਨਾ। ਮਿੱਟੀ ਕਿੰਦੇ ਪੈਰਾਂ ਨਾਲ ਸੀ?
ਥੋੜੇ ਨਾ ਨਹੀਂ ਨਹੀਂ, ਹੁਣ ਮਿੱਟੀ ਹੈਗੀ ਸੀ।
ਹੁਣ ਕਿਹੜੇ ਨੰਬਰ ਪੈਣੇ ਨੇ ਇਸ ਤੋਂ ਬਾਅਦ? ਹੈਂ?
ਦੋ ਤੇ ਪੰਜ
ਅੱਛਾ,
ਆਉਂਦੇ।
ਕਿਵੇਂ ਆ ਗਿਆ? ਆ ਗਿਆ। ਇਹ ਸਾਡੀ ਵਾਰ ਨਹੀਂ ਬੋਲਦਾ, ਤੂੰ ਆਪ ਪੁੱਛਿਆ ਫਿਰ ਬੋਲਦਾ ਇਹ ਕਰਨੇ
ਵਿੱਚ ਮੂੰਹ ਚੁੰਮੜ ਪਿਆ
ਨਹੀਂ। ਇੰਨੀ ਤਾਂ ਨੀ ਗਰਮੀ ਜੇ ਉਹ ਕੰਮ ਹੁੰਦਾ ਨਾ ਤੇ ਇੱਥੇ ਰਹਿਣਾ ਹੀ ਕਿਸੇ ਨੇ ਨਹੀਂ, ਹਨਾ ਜੀ?
ਨਹੀਂ, ਵਿੱਚ ਨਹੀਂ ਹੈਗਾ।
ਫਿਰ ਛਾਵੇਂ ਲਾਣੀ ਪੈਣੀ ਸੀ ਕਿਤੇ।
ਗਰਮੀ ਦੇ ਵਿੱਚ ਧਾਰੇ ਤੇ ਲਾਉਂਦੇ ਦੇਣੀ ਕੋਈ ਨਹੀਂ ਇਹਦਾ।
ਇਹ ਤਾਂ ਆਪਣੀ ਕਿਸਮਤ ਬਹੁਤ ਚੰਗੀ ਹੈ ਜਿਹੜਾ ਆ ਝਾੜ ਹੋ ਗਿਆ, ਹਨਾ ਬਰਨਾਲਾ?
ਇਹਦਾ ਗਰਮੀ ਦੇ ਕੰਮ ਹੋਣਾ ਹੀ ਨਹੀਂ ਸੀ ਆਪਣੇ ਤੋਂ।
ਗੋਰਾ ਜੇ ਗਰਮੀ ਦੀ ਤਾਂ ਕੰਮ ਕਰ ਲਈ ਆ,
ਕਰਨਾ ਜਾਵੇ ਫਿਰ, ਪਰ ਇਹਨਾਂ ਕੀ
ਪੱਖਾ ਲੈਣਾ ਪੈਣਾ ਕਿਤੋਂ।
ਪੱਖਾ ਚੜ ਕੇ ਤੇ ਫਿਰ ਪਾਣੀ ਚੋਈ ਜਾਣੇ ਚਾਰ ਲੱਤਾਂ ਬਾਹਾਂ ਤੋਂ।
ਉਹ ਚੱਲ ਹੁਣ ਉਹ ਜਾਂ ਮੀਂਹ ਦਾ ਚੋਂਦਾ, ਪਾਣੀ ਦਾ ਚੋਣਾ ਹੀ ਚੋਣਾ ਫਿਰ ਵੀ।
ਮਿੱਕਾ ਕੋਨੇ ਦਾ ਵੱਡਾ ਹੈਗਾ। ਟੁੱਟੇ ਪੰਜ ਸੌ, ਟੁੱਟੇ ਪੰਜ ਸੌ ਰੁਪਏ ਹੋਣਗੇ, ਹੋਣਗੀਆਂ ਟੁੱਟੇ ਪੰਜ ਸੌ ਤੇ ਲੈ ਜਾ, ਹੈਗੀਆਂ ਨੇ।
ਹੂੰ ਹੋ ਗਿਆ ਨੇ। ਉਹ ਕਾਰ 'ਚ ਪਿਆ ਪਿਆ ਬਟਵਾ, ਉੱਥੋਂ ਕੱਢ ਦੇ। ਇਹ ਬਟਵਾ ਹੀ ਪਾ ਦੇ, ਬਟਵਾ ਹੀ ਕੱਢ ਦੇ। ਇਹ ਗਰੀਸ ਕਿਉਂ ਲਾਉਂਦੇ ਜੇ? ਹਾਏ,
ਉਹ ਜਿਹੜੀ ਬਹਿ ਬੁ ਜਾਂਦਾ ਨਾ ਜਿੱਥੇ ਗੈਸ ਕੋਲ
ਇਹਦਾ ਕੀ ਚੱਕਰ ਹੁੰਦਾ?
ਇਹ ਲਾਈ ਤਾਂ ਤਾਂ ਜੀ ਇੱਥੇ ਮਾੜਾ ਮੋਟਾ ਗੈਸ ਤੋਂ ਥੱਲੇ ਬਹਿ ਜਾਂਦਾ ਸੀ ਚਲੋ।
ਅੱਛਾ, ਕੋਈ ਨਾ ਕੋਈ ਚੀਜ਼ ਲਾਣੀ ਜ਼ਰੂਰੀ ਚਾਹੀਦੀ ਹਨਾ।
ਵੈਸੇ ਤਾਂ ਲੱਗੀ
ਸਲੈਗ ਛੁੱਕ ਤਾਂ ਨੀ ਲਾਉਂਦੇ ਚਾਹੀਏ, ਆਹ ਦਾ ਗਰੀਸ ਹੀ ਹੁੰਦਾ ਸਹੀ ਦਾ।
ਨਹੀਂ, ਵੈਸੇ ਤਾਂ ਉਹਨੂੰ ਕੰਪਨੀ ਲੱਗੀ ਹੁੰਦੀ ਏ, ਉਹਦੇ ਯਕੀਨ ਨਹੀਂ ਕਰਦੇ ਯਾਰ, ਹਨਾ।
ਕੰਪਨੀ ਦਾ ਲਾਈ ਨਹੀਂ, ਬਾਕੀ ਫਿਰ ਜਦੋਂ ਕਈ ਵਾਰ ਪੱਟਣਾ ਪੈਂਦਾ ਫਿਰ ਬੜੇ ਜਾਨ ਨਿਕਲਦੀ ਹਨਾ।
ਖਰਾਬ ਨਹੀਂ ਹੁੰਦਾ, ਖਰਾਬ ਨਹੀਂ ਹੁੰਦਾ ਫਿਰ ਫਿਰ ਖਰਾਬ ਨਹੀਂ ਹੁੰਦਾ ਇਹ।
ਹੈਂ, ਗੈਸ ਕੱਟ ਪਾਣਾ ਤੁਸੀਂ ਨਵਾਂ ਹੀ ਹੁੰਦਾ, ਖਰਾਬ ਕਿਉਂ ਨਹੀਂ ਹੁੰਦਾ?
ਹੂੰ
ਪੱਟਣਾ ਬੜਾ ਔਖਾ, ਫਿਰ ਰਗੜਾਈ ਬੜੀ ਕਰਨੀ ਪੈਂਦੀ ਹੈ। ਹੁਣ ਕਿੰਨਾ ਟਾਈਮ ਲਾਵੇਂਗਾ? ਲੇਖੇ ਜੇ ਪਾਈ ਫਿਰਨਾ। ਆ ਦੇਖੋ, ਆ ਨੰਬਰ ਉੱਪਰ ਨੂੰ ਆਉਂਦੇ ਹੁੰਦੇ ਆ ਜੀ। ਆ ਜੀ ਬਿਨਾਂ ਰੈਡੀ ਮਾੜਾ ਵੇਖੀ ਚੱਲ ਜਾਏਗਾ ਨਾ।
ਦੇ
ਮੋਬਾਈਲ ਛੈਲ ਦਾ ਵੀ ਚੰਗਾ ਹੈ ਹਨਾ।
ਬਹੁਤ ਵਧੀਆ।
ਨੈਚਰ ਲੂਪ ਕਿਵੇਂ?
ਉਹ ਨਹੀਂ ਚਾਹੀਦਾ, ਉਹ ਮਾੜਾ ਬੜਾ ਵਾ।
ਸ਼ੈਲਰ ਮੂਲਾ ਦਾ।
ਬਹੁਤ ਸਾਰਾ ਕਸ਼ਟ ਹੋਣਾ ਇਹਦੇ।
ਦੋ ਘੰਟੇ ਗੱਲ ਬਣ ਜਾਏਦੀ।
ਹੂੰ
ਆਹ
ਘੰਟੇ
ਆਰਡਰ ਕਰੀਏ ਚੱਲ ਯਾਰ, ਆਰਡਰ ਨਹੀਂ ਚੱਲ ਚੱਲ।
ਲਿਆਓ ਹੈਡਰ।
ਐਡ ਲਿਆ ਇੱਥੇ,
ਥੱਲੇ ਯਾਰ ਰੱਖਣਾ ਆ, ਰੱਖ ਲਈ ਥੱਲੇ ਨਾ।
ਦੇਖ ਚੱਲ, ਇੱਥੇ ਇੱਥੇ ਇੱਥੇ।
ਕਿਉਂ ਕੀ ਉਹ ਉੱਤੇ ਕਰ ਲਾਂਦੇ।
ਲੈ ਉੱਤੇ ਕਰ ਲੈ,
ਪੰਪ ਨੂੰ ਕੱਢ ਕੇ ਆਓ ਹੈਡ ਦਾ ਫੜਾਓ, ਪਰੇ ਫੜਾ ਦੇ।
ਐਡ ਲਿਆਓ ਇੱਕ ਵਾਰੀ, ਇਹ ਲਾਈ ਉੱਤੇ।
ਇੱਥੇ ਰੱਖ ਆ, ਥੱਲੇ ਰੱਖ ਦੇਣਗੇ ਇੱਥੇ ਵੀ ਹੁਣ ਤਾਂ ਕੋਲ ਪਾਣਾ।
ਇਹਦਾ ਜੀ ਆਪਾਂ ਇੰਜਨ ਰਸਤੇ ਥੋੜਾ ਫਾਲਟ ਪੈ ਗਿਆ ਸੀ ਤੇ ਨੋਇਸ ਚੈੱਕ ਕਰਕੇ ਆਵਾਜ਼ ਇਦਾਂ ਦੀ ਆਉਂਦੀ ਆ। ਬ੍ਰੇਕ ਲੱਗਦੀ ਐ? ਚੱਲ ਚੱਲ।